ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਢਲਾਣ ਵਾਲੀ ਜਗ੍ਹਾ ਤੇ ਨਿਰਮਾਣ ਇੱਕ ਮੁਸ਼ਕਲ ਕੰਮ ਹੋ ਸਕਦਾ ਹੈ। ਆਓ ਜਾਣਦੇ ਹਾਂ ਕਿ ਢਲਾਨ ਤੇ ਘਰ ਬਣਾਉਣ ਵਿੱਚ ਕਿਹੜੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਜ਼ਰੂਰੀ ਹੁੰਦਾ ਹੈ। ਸਭ ਤੋਂ ਪਹਿਲਾਂ ਜਾਣੋ ਕਿ ਉੱਥੋਂ ਦੀ ਮਿੱਟੀ ਕਿਹੋ ਜਿਹੀ ਹੈ। ਜੇ ਜ਼ਮੀਨ ਪਥਰੀਲੀ ਹੈ ਤਾਂ ਤੁਹਾਨੂੰ ਨਿਰਮਾਣ ਦੇ ਕੰਮ ਵਿੱਚ ਵਧੇਰੇ ਖਰਚਾ ਕਰਨਾ ਪਵੇਗਾ। ਪਹਿਲਾਂ ਤੋਂ ਹੀ ਉੱਪਰਲੀ ਮਿੱਟੀ ਦੀ ਮੋਟਾਈ ਨੂੰ ਮਾਪ ਲਓ। ਇਹ ਘੱਟੋ-ਘੱਟ 6 ਇੰਚ ਹੋਣੀ ਚਾਹੀਦੀ ਹੈ, ਨਹੀਂ ਤਾਂ ਇਹ ਕਟਾਈ ਦਾ ਸ਼ਿਕਾਰ ਹੋ ਸਕਦੀ ਹੈ। ਫਿਰ ਆਪਣੇ ਇੰਜੀਨੀਅਰ ਦੀ ਮਦਦ ਨਾਲ ਆਪਣੀ ਢਲਾਨ ਨੂੰ ਮਾਪੋ ਅਤੇ ਉਹਨਾਂ ਤੋਂ ਉਚਿਤ ਤਕਨੀਕ ਨੂੰ ਸਮਝੋ, ਜਿਵੇਂ ਕਿ ਨੀਂਹ ਕਿਵੇਂ ਹੋਵੇਗੀ, ਪੌੜੀਆਂ ਵਾਲੀ ਜਾਂ ਸਧਾਰਨ। ਆਮ ਤੌਰ ਤੇ ਢਲਾਣਾਂ ਤੇ ਘਰ ਬਣਾਉਣ ਵੇਲੇ ਦੋ ਤਕਨੀਕਾਂ ਦੀ ਵਰਤੋਂ ਕੀਤੀ ਜਾਂਦੀ ਹੈ। ਪਹਿਲੀ ਤਕਨੀਕ ਕੱਟੋ ਅਤੇ ਭਰੋ ਵਿਧੀ। ਇਸ ਵਿੱਚ ਇੱਕ ਸਾਰ ਲੈਵਲ ਪ੍ਰਾਪਤ ਕਰਨ ਲਈ ਵਾਧੂ ਮਿੱਟੀ ਨੂੰ ਪੱਟਿਆ ਜਾਂਦਾ ਹੈ ਤੇ ਫਿਰ ਅਸਮਾਨ ਸਤ੍ਹਾ ਨੂੰ ਭਰ ਦਿੱਤਾ ਜਾਂਦਾ ਹੈ। ਤੇ ਦੂਸਰੀ ਤਕਨੀਕ ਸਟਿਲਟਸ ਵਿਧੀ। ਸਟਿਲਟਸ ਜਾਂ ਪਿੱਲਰਾਂ ਦੀ ਮਦਦ ਨਾਲ ਢਲਾਣ ਵਾਲੇ ਹਿੱਸੇ ਤੇ ਘਰ ਨੂੰ ਆਸਰਾ ਦੇਣਾ। ਧਿਆਨ ਰੱਖੋ ਕਿ ਜੇ ਤੁਸੀਂ ਢਲਾਨ ਤੇ ਘਰ ਬਣਾਉਣਾ ਚਾਹੁੰਦੇ ਹੋ ਤਾਂ ਇਸ ਨੂੰ ਵਿਸ਼ੇਸ਼ ਉਪਕਰਨਾਂ ਨਾਲ ਅਤੇ ਕਿਸੇ ਮਾਹਰ ਦੀ ਨਿਗਰਾਨੀ ਹੇਠ ਹੀ ਬਣਾਓ। ਤਾਂ ਇਹ ਸਨ ਕੁਝ ਗੱਲਾਂ ਢਲਾਣ ਵਾਲੀ ਜਗ੍ਹਾ ਤੇ ਘਰ ਨਿਰਮਾਣ ਬਾਰੇ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟਰਾਟੈਕ ਦੀ ਤਰਫੋਂ।